ਗੁਰੂ ਅਰਜਨ ਬਣ ਕੇ ਖੁਦਾ ਨੇ ਖੁਦ ਪ੍ਰਗਟ ਕੀਤਾ ਹਰਿਮੰਦਰ ਨੂੰ, ਇਸ ਕਰਕੇ ਉਹਦੀ ਮਹਿਮਾ ਵੱਧ ਕੇ ਹੈ। ਤੇ ਜਿਹੜੇ ਕਹਿੰਦੇ ਉੱਥੇ ਚੁੱਭੀ ਲਾਇਆਂ ਪਾਪ ਨਹੀਂ ਮਿਟਦੇ, ਮਨ ਦੀ ਚੁੱਭੀ ਬਾਣੀ ਵਿੱਚ ਲਵਾ, ਜੰਮਣ ਮਰਨ ਮਿਟੇਗਾ, ਪਾਪ ਮਿਟਣਗੇ। ਤਨ ਦੀ ਚੁੱਭੀ ਸਰੋਵਰ ਲਵਾ, ਤੇਰੇ ਰੋਗ ਸੋਗ ਮਿਟਣਗੇ। ਪੰਜ ਬਾਣੀਆਂ ਪੜ੍ਹੀਆਂ ਤੇ ਜਲ ਅੰਮ੍ਰਿਤ ਹੋ ਗਿਆ, ਤੇ ਉੱਥੇ ਤੇ ਤਿੰਨ ਚਾਰ ਸੌ ਵਰੇ ਤੋਂ ਨਾਮ ਜਪਿਆ ਜਾ ਰਿਹਾ, ਉਹ ਵੀ ਜਲ ਅੰਮ੍ਰਿਤ ਵਰਗਾ ਹੀ ਹੈ। ਜਿਹੜੇ ਆਂਦੇ ਨਾ ਉਹ ਉਹ ਤੇ ਪਾਣੀ ਦੀ ਕਿੱਲਤ ਦੂਰ ਕਰਨ ਨੂੰ ਹੀ ਉਹ ਟੋਆ ਪੁੱਟਿਆ ਹੈ ਅੰਮ੍ਰਿਤ ਸਰੋਵਰ ਨੂੰ, ਇਦਾਂ ਕਹਿੰਦੇ ਨੇ। ਨਹਾਉਣ ਨੂਣ ਦਾ ਪ੍ਰਬੰਧ ਨਹੀਂ ਸੀ, ਚਲੋ ਨਹਾ ਲਿਆ ਕਰਿਓ, ਪਾਣੀ ਪੀ ਲਿਆ ਕਰਿਓ। ਨਹਾਉਣ ਨੂੰ ਪਾਣੀ ਪੀਣ ਨੂੰ ਖੂਹ ਬੜੇ ਲਵਾਏ ਗੁਰਾਂ ਨੇ। ਅਖੇ ਉਹਦੇ ਆਮ ਇਮਾਰਤ ਹੈ। ਜੇ ਆਮ ਇਮਾਰਤ ਹੁੰਦੀ ਤੇ ਬਾਬਾ ਦੀਪ ਸਿੰਘ ਨਿਆਣਾ ਨਹੀਂ ਸੀ, ਪੰਜ ਹਜ਼ਾਰ ਸਿੰਘ ਸ਼ਹੀਦ ਕਰਾ ਦਿੱਤਾ ਹੈ। ਤੁਸੀਂ ਕਿੰਨੇ ਵਾਹੀ ਖੇਤੀ ਕਰਨ ਵਾਲੇ ਬੈਠੇ ਹੋ? ਪੰਜ ਹਜ਼ਾਰ ਬੰਦੇ ਨੂੰ ਕਹੀਆਂ ਫੜਾਈਆਂ ਹੋਣ ਨਾ ਟੋਏ ਪੁੱਟਣ ਨੂੰ, ਤੇ ਅੰਮ੍ਰਿਤਸਰ ਨੂੰ ਵੱਡਾ ਟੋਭਾ ਪੁੱਟ ਸਕਦੇ ਸਨ। ਕੱਲੀ ਕੱਲੀ Harimandir sahib ਦੇ ਇਰਦ ਗਿਰਦ ਜਿਹੜੀ ਸਰੋਵਰ ਦੀ ਪਰਕਰਮਾ ਵਿੱਚ ਪੱਥਰ ਦੀ ਸਿੱਲ ਹੈ, ਉਹਦੇ ਥੱਲੇ ਹਜ਼ਾਰਾਂ ਸਿਰ ਸਿੱਖਾਂ ਦੇ ਲੱਗੇ ਨੇ। ਉਹ ਆਮ ਇਮਾਰਤ ਨਾ ਸਮਝੀ, ਉਹਦੀ ਵਡਿਆਈ ਕੀ ਹੈ? ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਤੂ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ ਹਰ ਹਾਂ ਨਾਨਕ ਕਸਮਲ ਜਾਹੇ ਨਾਇਆ ਰਾਮਦਾਸ ਸਰ। ਇਹ ਬੱਧੋ ਪੁਰਖ ਵਿਧਾਤੇ। ਸਭ ਤੋਂ ਮਹਿਮਾ ਵੱਧ ਕੇ Harimandir sahib ਦੀ ਤੀਰਥਾਂ ਧਰਮਸ਼ਾਲਾਵਾਂ ਨਾਲੋਂ ਇਸ ਲਈ ਹੈ, ਇਹ ਧਾਰਮਿਕ ਸਥਾਨ ਬਣਾਏ ਹੁੰਦੇ ਨੇ ਦੇਵਤਿਆਂ ਮਹਾਂਪੁਰਸ਼ਾਂ ਸੰਗਤਾਂ ਨੇ। Harimandir sahib ਪਤਾ ਕਿਹਨੇ ਬਣਾਇਆ? ਬੱਧੋ ਪੁਰਖ ਵਿਧਾਤੇ, ਦਾ ਆਰਕੀਟੈਕਟ ਆਫ ਡੈਸਟੀਨੀ, ਕਿਸਮਤ ਲਿਖਣ ਵਾਲਾ ਰੱਬ। He himself is called Guru Arjan, Guru Ramdas. He is the designer of Harmandir. Guru Arjan ਬਣ ਕੇ ਖੁਦਾ ਨੇ ਖੁਦ ਪ੍ਰਗਟ ਕੀਤਾ ਹਰਿਮੰਦਰ ਨੂੰ, ਇਸ ਕਰਕੇ ਉਹਦੀ ਮਹਿਮਾ ਵੱਧ ਕੇ ਹੈ। ਤੇ ਜਿਹੜੇ ਕਹਿੰਦੇ ਉੱਥੇ ਚੁੱਭੀ ਲਾਇਆਂ ਪਾਪ ਨਹੀਂ ਮਿਟਦੇ, ਮਨ ਦੀ ਚੁੱਭੀ ਬਾਣੀ ਵਿੱਚ ਲਵਾ, ਜੰਮਣ ਮਰਨ ਮਿਟੇਗਾ, ਪਾਪ ਮਿਟਣਗੇ। ਤਨ ਦੀ ਚੁੱਭੀ ਸਰੋਵਰ ਲਵਾ, ਤੇਰੇ ਰੋਗ ਸੋਗ ਮਿਟਣਗੇ। ਪੰਜ ਬਾਣੀਆਂ ਪੜ੍ਹੀਆਂ ਤੇ ਜਲ ਅੰਮ੍ਰਿਤ ਹੋ ਗਿਆ, ਤੇ ਉੱਥੇ ਤੇ ਤਿੰਨ ਚਾਰ ਸੌ ਵਰੇ ਤੋਂ ਨਾਮ ਜਪਿਆ ਜਾ ਰਿਹਾ, ਉਹ ਵੀ ਜਲ ਅੰਮ੍ਰਿਤ ਵਰਗਾ ਹੀ ਹੈ। ਖੈਰ, ਮਹਾਰਾਜ ਕਹਿੰਦੇ ਨੇ ਹਰ ਹਾਂ ਨਾਨਕ ਕਸਮਲ ਜਾਹੇ ਨਾਇਆ ਰਾਮਦਾਸ sir. By taking bath in the sacred pool of Guru Ramdas, your all sins, all sufferings will be washed away. ਬੜੇ ਬੜੇ ਇੰਗਲਿਸ਼ ਦੇ ਡਾਕਟਰਾਂ ਦੇ ਅਰਥ ਨੇ, ਕਹਿੰਦੇ ਤੇਰੇ ਸਾਰੇ ਹੀ ਪਾਪ, ਸਾਰੇ ਹੀ ਰੋਗ ਸੋਗ ਮਿਟ ਜਾਣਗੇ ਜੇ ਤੂੰ ਗੁਰੂ ਰਾਮਦਾਸ ਦੇ ਘਰ ਇਸ਼ਨਾਨ ਕਰ ਲਵੇਂਗਾ। ਤੇ ਹੁਣ ਜਿਹੜਾ ਪ੍ਰਚਾਰਕ ਕਹਿੰਦਾ ਕੱਖ ਨਹੀਂ ਹੈ ਸਰੋਵਰ ਵਿੱਚ, ਉਹਨੂੰ ਮੰਨਣਾ ਹੈ ਕਿ ਇੱਧਰ ਧਿਆਨ ਦੇਣਾ? ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਇੱਕ ਚੰਮ ਦੇ ਲਿਫਾਫੇ ਦੇ ਬੋਲ ਨਹੀਂ ਮੰਨਣੇ, ਬੋਲ ਮੰਨਣੇ ਨੇ ਗੁਰੂ ਗ੍ਰੰਥ ਸਾਹਿਬ ਦੇ, ਉਹਦੇ ਤੋਂ ਵੱਡਾ ਹੈ ਹੀ ਕੁਝ ਨਹੀਂ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜੇ ਅਵਰ ਨਾ ਕੋਏ। ਤੇ ਬਾਣੀ ਦੇ ਬੋਲ ਨੇ ਹਰਮੰਦਰ ਨਾਲੋਂ ਪਾਕ ਕੁਝ ਵੀ ਨਹੀਂ।